ਤਾਬਤੀ ਤਾ ਕਉ ਤਮਾਨ ਤਪਤਾਇਆ ਸੋਖ ਬਿਸਰਾਮ ਆਇਆ ਗੰਗਾਈ ਸਰ ਮੇਟਿਆ ਮੇਰੀ ਅਧੀ ਬਲਾਈ ਰਾਵ ਸੰਤ ਪ੍ਰਸਾਦ ਹਰ ਨਾਮ ਧਿਆਇਆ ਤਬਤੀ ਤਾ ਕਮਾਨ ਤਪਤਾਇਆ ਸੋ ਕਬਿਰ ਆਪਾ ਗੁਣ ਗਾਈ ਸਰ ਮੇਤੇ ਮੇਰੀ ਅਤੀ ਬਲਾਈ ਰਹਾਉ ਚਰਨ ਕਮਲ ਆਰਾਧ ਭਗਵੰਤਾ ਹਸਿਮਰਨ ਤੇ ਮੇਰੀ ਕਿੰਤਾ ਸਬਤਾਜ ਪਣਾ ਸਬਤਾਜ ਅਨਾਥ ਏਕ ਸ਼ਰਨ ਆਇਓ ਉੱਚੇ ਉੱਚੇ ਅਸਥਾਨ ਤਬ ਸਹਜੇ ਪਾਇਓ ਦੁਖ ਦਰਦ ਭਰਮ ਭੋ ਨਸਿਆ ਕਰਨਹਾਰ ਨਾਨਕ ਮਨ ਵਸਿਆ ਸਬਤਾਜ ਅਨਾਥ ਏਕ ਸ਼ਰਨ ਆਇਓ ਚਪਸਤਾਨ ਤਬਸੈ ਜੀ ਪਾਇਓ ਦੁਖ ਦਰਦ ਭਰਮ ਭੋ ਨਸਿਆ ਕਰਨ ਹਾਰ ਨਾਨਕ ਮਨ ਵਸਿਆ ਵਾਹਿਗੁਰਜੀ ਖਾ ਖਲਸਾ ਵਾਹਿਗੁਰਜੀ ਕੀ ਫਤਹਿ ਮਨ ਕਪਟ ਨਾ ਕੀਜੈ ਮਾਨਾ ਕਪਟਾ ਨਾ ਕੀਜੈ ਮਾਨਾ ਕਪਟਾ ਨਾ ਕੀਜੈ ਮਨ ਕਪਟਾ ਨਾ ਕੀਜੈ ਛੋਟ ਛੋੜਰੇ ਪਖੰਡੇ ਛੋਟ ਛੋੜਰੇ ਪਖੰਡੇ ਛੋਟ ਛੋੜਰੇ ਪਖੰਡੇ ਛੋਟ ਛੋੜਰੇ ਪਖੰਡੇ ਮਨ ਕਪਟਨਾ ਕੀਜੈ ਮਨ ਕਪਟਨਾ ਕੀਜੈ ਮਨ ਕਪਟਨਾ ਕੀਜੈ ਮਨ ਕਪਟਨਾ ਕੀਜੈ ਬਨਾਰਸੀ ਤਪ ਕਰੇ ਉਲਟ ਤੀਰਥ ਮਾਰੇ ਬਨਾਰਸੀ ਤਪ ਕਰੇ ਉਲਟ ਤੀਰਥ ਮਾਰੇ ਆਗਨ ਤਾਏ ਕਾਇਆ ਕਪਟ ਕੀਜੈ بنارسی تپ کرے الٹ تیار مر اگن تہ جے جان کپٹ نکی جان کپٹ نکی جی من کپٹ نکی جی بنارسی تپ کرے الٹ تیار تھری ਆਗਨ ਦਾਇਕ ਆਇਆ ਖਪਟ ਕੀ ਜੈ ਜੇ ਕੋਈ ਮਨੁੱਖ ਕਾਸ਼ੀ ਜਾ ਉਲਟਾ ਲਟਕ ਕੇ ਤਪ ਕਰੇ ਨਾ ਥੀਫਾਂ ਤੇ ਸਰੀਰ त्याਗੇ ਧੂਣੀਆਂ ਦੀ ਅੱਗ ਵਿੱਚ ਸੜੇ ਜਾਂ ਯੋਗ ਅਭਿਆਸ ਆਦਿਕਾ ਨਾਲ ਸਰੀਰ ਨੂੰ ਚੰਥਵਾਈ ਘਰ ਲਾਵੇ ਫੇਰ ਉਹ ਨਹੀਂ ਪ੍ਰਮਾਤਮਾ ਦੀ ਰੀਸ ਕਰ ਸਕਦਾ ਮਾਨ ਕਪਟਨ ਕੀਜੈ ਮਾਨ ਕਪਟਨ ਕੀਜੈ ਮਾਨ ਕਪਟਨ ਕੀਜੈ ਮਾਨ ਕਪਟਨ ਕੀਜੈ ਅਸਮੇਤ ਜਗ ਕੀਜੈ ਅਸਮੇਤ ਜਗ ਕੀਜੈ ਸੋਨਾ ਗਰਬ ਦਾਨ ਦੀਜੈ ਅਸਮੇਤ ਜਗ ਦੀਜੈ ਸੋਨਾ ਦਾ ਕਿ ਜੇ RAM ਨਾਮ ਸਰ ਕੌਣ ਪੂਜੇ ਸਭ ਜੀ ਕਹਿੰਦੇ ਹਨ ਜੇ ਕੋਈ ਅਸਮੇਧ ਜਾਗ ਕਰੇ ਜਾਂ ਸੋਨਾ ਫਲ ਆਦਿ ਰੁਕਾ ਕੇ ਦਾਨ ਕਰੇ ਤਾਂ ਵੀ ਇਹ ਸਾਰੇ ਕੰਮ ਪ੍ਰਭੂ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦਾ ਮਨ ਕਪਟ ਨਕੀਜ ਮਨ ਕਪਟ ਨਕੀਜ ਸ਼ੋਟ ਸ਼ੋਟ ਰੇ ਪਖੰਡੀ ਸ਼ੋਟ ਸ਼ੋਟ ਰੇ ਪਖੰਡੀ ਮਨ ਕਪਟ ਨਕੀਜ ਮਨ ਕਪਟ ਨਕੀਜ ਮਨ ਜਾਈਦਾ ਹੈ ਦਉ ਕੰਗਾ ਜਾਓ ਕਦਾਵਰੀ ਜਾਈਏ ਕੁੰਭ ਜਾਓ ਕੇਧਾਰ ਨਾਈਏ ਗੋਮਤੀ ਸਹਿਜ ਗਉ ਤਾਨ ਦੀਜੈ ਕੀ ਕਹਿੰਦੇ ਬਾਦਸ਼ਾ ਗੰਗਾ ਜਾਓ ਕਦਾਵਰੀ ਜਾਈਏ ਕੁੰਭ ਜਾਓ ਕੇਧਾਰ ਨਾਈਏ ਕੋ ਗੋਮਤੀ ਸਹਿਜ ਗਉ ਤਾਨ ਦੀਜੈ ਜੇ ਦਾਨ ਦੇ ਜੇ ਇੱਕ ਹਿੰਦੂ ਤੀਥ ਹੈ ਇੱਕ ਹਿੰਦੂ ਤੀਥ ਹੈ ਜੋ ਰਿਆਸਤ ਕਾੜਵਾਲ ਅੱਜ ਕਾੜਵਾਲ ਜੂਪੀ ਚ ਪੈਂਦਾ ਹੈ ਜੂਪੀ ਦੇ ਵਿੱਚ ਰਦਰ ਅਮਹਾਲੇ ਦੀ ਬਰਾ ਬਸਾਨੀ ਜਾਨੀ ਕਿ برف ਧਾਰਾ ਬਰਫਾਨੀ ਧਾਰਾ ਵਿੱਚ ਮਹਾਪੰਥ ਦੀ ਚੋਟੀ ਹੇਠ ਇੱਕ ਢਿੱਲੇ ਉੱਤੇ ਹੈ ਇਸ ਦੀ ਉਚਾਈ 11700 53 ਫੁੱਟ ਹੈ 11753 ਫੁੱਟ ਹੈ ਇਸ ਦੀ ਚਾਈ ਜਿੱਥੇ ਇਹ برف ਪੈਂਦੀ ਆ ਪਾਤਸ਼ਾਹ ਨੇ ਜਿਹਦੇ ਵਰ ਦੱਸਿਆ ਇੱਥੇ ਸਦਾ ਛੇਵ ਦਾ ਮੰਦਿਰ ਹੈ ਜਿਸ ਵਿੱਚ ਛੋਟੇ ਦੀ ਸ਼ਕਲ ਦਾ ਮਹਾਦੇਵ ਦੱਸਿਆ ਜਾਂਦਾ ਹੈ ਕਿ ਪਾਂਡਵਾਂ ਤੋਂ ਹਾਰ ਕੇ ਸ਼ਿਵ ਜੀ ਕਿਸੇ ਭਾਕ ਦੇ ਛੋਟਾ ਬਣ ਕੇ ਆਏ ਅੰਦਰ ਦੇ ਪੁਜਾਰੀ ਚਮਕ ਆਰਜਣ ਤੋਂ ਹਾਰ ਖਾ ਕੇ ਸ਼ਿਵ ਸ਼ਿਵ ਜੀ ਨੇ ਛੋਟੇ ਦੀ ਸ਼ਕਲ ਵਿੱਚ ਇੱਥੇ ਪ੍ਰਾਨ ਲਈ ਇਤੇ ਪਨਾਹ ਲਈ ਧੜ ਪਹਾੜ ਵਿੱਚ ਥਾਸ ਦਿੱਤਾ ਜਿਹੜਾ ਧੜ ਸੀ ਉਹਨੇ ਮੂੰਹ ਸੀ ਉਹਨੇ ਉਹਦੇ ਵਿੱਚ ਪਹਾੜ ਦੇ ਵਿੱਚ ਥਾਸ ਦਿੱਤਾ ਸਿਰਫ ਪੇਠੀ ਬਾਹਰ ਦਿਖਾਈ ਦਿੰਦੀ ਏ ਜਿਸ ਦੀ ਲੋਕ ਪੂਜਾ ਕਰਦੇ ਹਨ ਬਾਕੀ ਹਿੱਸਿਆਂ ਦੀ ਪੂਜਾ ਚਾਰ ਔਰਨਾ ਥਾਵਾਂ ਤੇ ਹੁੰਦੀ ਹੈ ਬਾਹਾਂ ਦੀ ਪੂਜਾ ਤੋਂਗਨਾਤ ਤੇ ਮੂੰਹ ਦੀ ਰੋਦਰ ਨਾਨ ਦੀ ਨਾਭੀ ਜਾਨੀ ਕਿ ਜਿਹਨੂੰ ਧੁੰਨੀ ਕਹ ਦਿੰਦੇ ਆ ਨਾਭੀ ਦੀ ਪੂਜਾ ਸਿਰ ਤੇ ਜਟਾਂ ਦੀ ਕਲਪਲੇਸ਼ਨ ਇਹ ਪੰਜ ਸਥਾਨ ਪੰਜ ਕੇਦਾਰ ਸਜਾਏ ਜਾਂਦੇ ਆ ਗੋਮਤੀ ਨਦੀ ਗੋਮਤੀ ਇੱਕ ਨਦੀ ਜੋ ਚੂਪੀ ਵਿੱਚ ਪੀਲੇਪੀਰ ਜ਼ਿਲ੍ਹੇ ਵਿੱਚ ਸ਼ਾਹਜਹਾਂ ਦੀ ਝੀਲ ਤੋਂ ਨਿਕਲ ਕੇ ਕੀਤੀ ਨਖਲਾਉ ਜੌਨਪੁਰ ਆਦੀ 500 ਮੀਲ ਵਹਿੰਦੀ ਹੋਈ ਸੈਦਪੁਰ ਦੇ ਮਕਾਨ ਜ਼िला ਗਾਜੀਪੁਰ ਵਿੱਚ ਗੰਗਾ ਨਾਲ ਮਿਲ ਜਾਂਦੀ ਇਸ ਦਾ ਦੂਜਾ ਨਾਂ ਵਿਸਵਟੀ ਵੀ ਹੈ ਗੋਮਤੀ ਨਾਮ ਦੀ ਇੱਕ ਨਦੀ ਦਵਾਰਵਤੀ ਦਵਾਰਾਵਤੀ ਪਾਸ ਵੀ ਹੈ ਕਤਾਵਰ ਕਿਤਾਵਰ ਕੋ ਸਵਰਕ ਦੇਣ ਵਾਲੀ ਦੱਖਣ ਦੀ ਇੱਕ ਨਦੀ ਜੋ ਪੂਰਬੀ ਘਾੜ ਤੋਂ ਤ੍ਰਿਵਕ ਪਾਸੋਂ ਨਿਕਲ ਕੇ 900 ਮੀਲ ਵਹਿੰਦੀ ਹੋਈ ਬਕਾਲ ਦੀ ਖਾੜੀ ਵਿੱਚ ਡੇਕਦੀ ਹੈ ਅਜੂਬ ਸਾਬ ਇਸੇ ਨਦੀ ਤੇ ਕੰਢੇ ਤੇ ਸਹਿਜ ਹਿਆਰ ਕੁੰਬ ਦੇ ਮੇਲੇ ਤੇ ਜੇ ਗੰਗਾ ਕਦਾਵਰੀ ਤੀਰਥ ਜੇ ਜਾਈਏ ਕਿਦਾਰ ਨੇ ਕਿਦਾਰ ਤੀਰਥ ਤੇ ਇਸ਼ਨਾਨ ਕਰੀਏ ਜਾਂ ਗੋਮਤੀ ਨਦੀ ਤੇ ਕਾਂਡੇ ਹਜ਼ਾਰ ਗਉਮਾਂ ਦਾ ਵੀ ਤਾਨ ਕਰੀਏ ਤੇ ਪਰਮਾਤਮਾ ਦੀ ਤਾਂ ਵੀ ਨਹੀਂ ਰੀਸ ਕਰ ਸਕਦਾ ਕੋਈ ਇਨੇ ਕਿਨੇ ਪਖੰਡ ਦੱਸੇ ਆ ਇਨੇ ਪਖੰਡ ਦੱਸੇ ਜਿਹੜੇ ਦੁਨੀਆ ਪਰਚਲ ਤੇ ਇਨਾ ਦੇ ਵਿੱਚ ਮਨ ਕਪਟ ਨਕੀਜ ਮਨ ਕਪਟ ਨਕੀਜ ਮਨ ਕਪਟ ਨਕੀਜ ਮਨ ਕਪਟ ਨਕੀਜ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟ ਰੇ ਪਖੰਡੀ ਮਨ ਕਪਟ ਨਕੀਜੈ ਮਨ ਕਪਟ ਨਕੀਜੈ ਮਨ ਕਪਟ ਨਕੀਜੈ ਮਨ ਕਪਟ ਨਕੀਜੈ ਕੋਟ ਜੋ ਤੀਰਥ ਕਰੇ ਤੋ ਜਾਏ ਹਵਾਲੇ ਗਾਰੇ RAM ਨਾਮ ਸਰਤੋ ਨਾ ਪੂਜੇ ਕੋਟ ਜਾਓ ਤੀਰਥ ਕਰੇ ਤਾਨ ਜਾਓ ਹਿਵਾਲੇ ਕਰੇ RAM ਨਾਮ ਸਰ ਤੋਂ ਨਾ ਪੂਜੇ ਅਸਦਾਨ ਗੰਜਦਾਨ ਸਹਿਜਾ ਨਾਰੀ ਭੂਮਦਾਨ ਐਸੋ ਦਾਨ ਨਿਤ ਨਹਿ ਕੀਜੇ ਜੇ ਕੋਈ ਵਾਰੀ ਤੀਰਥ ਯਾਤਰਾ ਕਰੇ ਜੇ ਕੋਈ ਕਰੋੜਾਂ ਵਾਰੀ ਤੀਰਥ ਯਾਤਰਾ ਕਰੇ ਜਾਂ ਆਪਣਾ ਸਰੀਰ ਮਹਾਲੇ ਪਰਪਤ ਦੀ برف ਵਿੱਚ ਗਾਲ ਦੇਵੇ ਤਾਂ ਪੀਏ ਸਾਰੇ ਕਮਾਂ ਪ੍ਰਭੂ ਦੀ ਬਰਾਬਰੀ ਨਹੀਂ ਕਰ ਸਕਦਾ ਆਸਥਾਨ ਗਜ ਤਾਨ ਸਹਿਜਾ ਨਾਰੀ ਭੂਮ ਤਾਨ ਐ ਸੋਦਾਨ ਨਿਤਨੇ ਕੀਜੇ ਜੇ ਘੋੜੇ ਦਾਨ ਕਰੀਏ ਹਾਥੀ ਦਾਨ ਕਰੀਏ ਸੇਜ ਦਾਨ ਕਰੀਏ ਬਹੁਟੀ ਦਾਨ ਕਰੀਏ ਘਰ ਵਾਲੇ ਜਿੰਨੂੰ ਕਹਿ ਦਨੇ ਆਪਨੀ ਜ਼ਿਮੀਂਦਾਰ ਥਾਰ ਦਈਏ ਜਾਨਿ ਕੇ ਜ਼ਮੀਨ ਜੇ ਸਦਾ ਹੀ ਅਜਹਾ ਕੋਈ ਨਾ ਕੋਈ ਦਾਨ ਕਰੇ ਤਾਂ ਕੀ ਕਰੀਏ ਮਨ ਕਪਟਨਾ ਕੀਜ ਮਨ ਕਪਟਨਾ ਕੀਜ ਛੋਟ ਛੋਟ ਦੇ ਪਖੰਡੇ ਛੋਟ ਛੋਟ ਦੇ ਪਖੰਡੇ ਇਹ ਸਭ ਚੀਜ਼ਾਂ ਨੇ ਭਗਤ ਨਾਮਦੇਵ ਜੀ ਖੜਦਲ ਕੀਤਾ ਸਾਰੀਆਂ ਚੀਜ਼ਾਂ ਨੂੰ ਆਤਮ ਜਿਉ ਨਰਮਾਏ ਖੀਚੇ ਨਰਮਾ ਲਾਏ ਨ ਕੀਜੇ ਆਪ ਬਰਾਬਰ ਕੰਚਨ ਦੀ ਜੈ RAM ਨਾਮ ਸਿਮਰਨ ਭਉ ਨਾ ਪੂਜੇ ਜੇ ਆਪਣਾ ਆਪ ਵੀ ਭੇਟ ਕਰ ਦਈਏ ਨਾ ਜੇ ਆਪਣੇ ਬਰਾਬਰ ਤੋਲ ਕੇ ਸੋਨਾ ਦਾਨ ਕਰ ਦਈਏ పాਪੀਏ ਮਨ ਇਹ ਸਾਰੇ ਕੰਮ ਪ੍ਰਭੂ ਦੇ ਨਾਮ ਦੀ ਬਰਾਬਰੀ ਨਹੀਂ ਕਰ ਸਕਦੇ ਮਨ ਨਾ ਦੀਜੇ ਰੋਸ ਜਮੇ ਮਨ ਨਾ ਦੀਜੇ ਰੋਸ ਨਾ ਜਮੇ ਤੀਜੇ ਦੋਸ਼ ਨਿਰਮਲ ਨਰਮਾਨ ਪਦ ਚਿੰਨ ਲੀਜੇ ਮਨ ਨਾ ਕੀਜੇ ਰੋਸ ਨਾ ਜਮੇ ਨਾ ਦੀਜੇ ਦੋਸ਼ ਨਿਰਮਲ ਨਰਮਾਨ ਪਦ ਚੀਨੇ ਜੇ ਸਦਾ ਅਜਹਿ ਕੰਮ ਹੀ ਕਰਦੇ ਰਹਿਣਾ ਹੈ ਤੇ ਨਾਮ ਨਹੀਂ ਸਿਮਰਨਾ ਤੇ ਫਿਰ ਮਨ ਵਿੱਚ ਗਿੱਲਾ ਨਾ ਕਰਨਾ। ਜਮ ਨੂੰ ਦੋਸ਼ ਨਾ ਦੇਣਾ। ਕਿਉਂਕਿ ਕਿਉਂ ਆ ਗਿਆ ਏ ਇਸ ਦੀ ਕਪ ਕਮੀ ਜਾ ਮਤੇ ਖਲਾਸੀ ਨਹੀਂ ਕਰਨੀ ਚਾਹੀਦੀ। ਪਵਿੱਤਰ ਵਾਸਨਾ ਰਹਿ ਤੋ ਅਥਵਾ ਨਾਲ ਜਾਣ ਪਛਾਣ ਕਰ ਲੈਣੀ ਚਾਹੀਦੀ ਏ। ਚਾਸ ਰਾਤਰ ਜਾਏ ਨੰਦ ਰਾਜਾ ਮੇਰਾ ਰਾਮਚੰਦਰ ਕਰਨੇ ਨਾਮੇ ਤਤ ਰਸ ਅੰਮ੍ਰਿਤ ਪੀਜੈ ਭਗਤ ਨਾਮਦੇਵ ਜੀ ਕਹਿੰਦੇ ਨੇ ਨਾਮ ਦੇ ਪੀਂਤੀ ਕਰਦਾ ਹੈ ਸਭ ਰਸਾਂ ਦਾ ਮੂਲ ਰਸ ਨਾਮ ਅੰਮ੍ਰਿਤ ਪੀਣਾ ਚਾਹੀਦਾ ਹੈ ਇਹ ਨਾਮ ਅੰਮ੍ਰਿਤ ਹੀ ਸਭ ਨਾਮਾਂ નો ਵੱਡਾ ਹੈ ਮਨ ਕਪਟਨਾ ਕੀ ਜੈ ਮਨ ਕਪਟਨਾ ਕੀ ਜੈ ਮਨ ਕਪਟਨਾ ਕੀ ਜੈ ਮਨ ਕਪਟਨਾ ਕੀ ਜ ਛੋਟ ਛੋਟ ਰੇ ਪਖੰਡੇ ਛੋਟ ਛੋਟ ਰੇ ਪਖੰਡੇ ਛੋਟ ਛੋਟ ਰੇ ਪਖੰਡੇ ਛੋਟ ਛੋਟ ਰੇ ਪਖੰਡੇ ਇਹਨਾਂ ਸਾਰਿਆਂ ਪਖੰਡਾਂ ਦਾ ਖੰਡਨ ਕੀਤਾ ਭਗਤ ਨਾਮਦੇਵ ਜੀ ਇਸ਼ਨਾਨ ਕਰਨ ਵਾਸਤੇ ਨਦੀ ਕਿਨਾਰੇ ਗਏ ਇਸ਼ਨਾਨ ਕਰਨ ਪਿੱਛੋਂ ਪ੍ਰਭੂ ਜੀ ਦੇ ਪਿਆਰੇ ਪਿਆਰ ਵਿੱਚ ਇਸ ਬਾਤ ਲਵਲੀਨ ਹੋ ਗਏ ਕਿ ਸਭ ਚਰ ਆਚਾਰ ਵਤੋਂ ਵਿੱਚ ਇੱਕ ਅਧਅਤਵ ਵੇਖਣ ਲੱਗੇ ਹੰ ਭਾਵ ਹੰ ਭਾਵ ਮੈਨਾ ਭਾਵ ਹਿਰਦੇ ਅੰਭਾਵ ਹਿਰਦੇ ਵਿੱਚੋਂ ਬਿਲਕੁਲ ਖਤਮ ਹੋ ਗਿਆ ਜ ਜਿਹਦੀ ਭਾਵਨਾ ਹੰਕਾਰ ਵਾਲੀ ਹੁੰਦੀ ਆ ਕੇਵਲ ਸੁੱਧ ਬ੍ਰਹਮ ਵਿੱਚ ਲੀਨ ਹੋ ਗਏ ਭਾਵ ਬ੍ਰਹਮ ਜੋਤ ਵਿੱਚ ਭਗਤ ਨਾਮਦੇਵ ਜੀ ਦੀ ਜੋਤ ਰਲ ਗਈ ਇਕ ਔਰਤ ਦਾ ਪਤੀ ਮਰ ਗਿਆ ਸੀ ਸਤੀ ਹੋਣ ਵਾਤੇ ਉਹ ਨਦੀ ਦੇ ਕਿਨਾਰੇ ਤੇ ਆ ਗਈ ਉਸ ਨੇ ਭਗਤ ਨਾਮਦੇਵ ਜੀ ਨੂੰ ਬ੍ਰਹਮ ਸਮਾਧੀ ਵਿੱਚ ਮਗਨ ਬੈਠੇ ਵੇਖਿਆ ਅਤਮਾਨਾ ਮਨ ਨਾਲ ਵਿਚਾਰ ਕਰਨ ਲੱਗੀ ਕਿ ਮੈਂ ਮਰਨ ਲਈ ਤਾਂ ਤਿਆਰ ਹੀ ਹਾਂ ਭਗਤ ਨਾਮਦੇਵ ਜੀ ਨੂੰ ਨਮਸ਼ਕਾਰ ਕਰਕੇ ਆਪਣਾ ਜਨਮ ਸਫਲ ਕਰ ਲਵਾਂ ਤਾਂ ਚੰਗਾ ਹੋਏਗਾ ਕਿਵੇਂ ਮਨ ਵਿੱਚ ਵਿਚਾਰਾ ਕਰਦੀ ਉਹ ਭਗਤ ਨਾਮਦੇਵ ਜੀ ਦੇ پاس ਪਹੁੰਚ ਗਈ ਭਗਤ ਨਾਮਦੇਵ ਜੀ ਨੂੰ ਨਮਸ਼ਕਾਰ ਕੀਤੀ ਭਗਤ ਨਾਮਦੇਵ ਜੀ ਨੇ ਲਵ ਲੀਨ ਅਸਥਵਾ ਵਿੱਚ ਇਹ ਆਖ ਦਿੱਤਾ ਸੁਹਾਗਵਤੀ ਸੁਹਾਗਵਤੀ ਸ਼ਬਦ ਭਗਤ ਜੀ ਨੇ ਮੋਹ ਸੁਣ ਕੇ ਉਹ ਔਰਤ ਬਹੁਤ ਪ੍ਰਸੰਨ ਹੋਈ ਅਤੇ ਗਾਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ ਇਹ ਭਗਵਾਨ ਇਹ ਪਾਸ਼ਾ ਇਹ ਭਗਤ ਜੀ ਇਹ ਬੀਠਲ ਜੀ ਸਰੂਪ ਭਗਤ ਨਾਮਦੇਵ ਜੀ ਮੈਂ ਆਪ ਹੀ ਮੈਂ ਆਪ ਜੀ ਦੇ ਮੁਤਾਬਕ ਤੂੰ ਸਹਾਗਵਤੀ ਸ਼ਬਦ ਤੋਂ ਹਜ਼ਾਰਾਂ ਵਾਰ ਕੁਰਬਾਨ ਜਾਂਦੀ ਆਂ ਐਵੇਂ ਕਹਿ ਕੇ ਉਸ ਔਰਤ ਨੇ ਆਪਣੇ ਪਤੀ ਦਾ ਮਰਤਕ ਸਰੀਰ ਚੁਕਵਾ ਕੇ ਲੈ ਆਂਦਾ ਅਤੇ ਭਗਤ ਨਾਮਦੇਵ ਜੀ ਦੇ ਚਰਨਾਂ ਵਿਖੇ ਲਿਆ ਕੇ ਰੱਖ ਦਿੱਤਾ ਅਤੇ ਬੇਨਤੀਆਂ ਕਰਨ ਲੱਗੇ ਭਗਤ ਜੀ ਧਰਤੀ ਅੱਗ ਹਵਾ ਪਾਣੀ ਦਿਸ਼ਵਾ ਸੂਰਜ ਚੰਦਰਮਾ ਨਛਤਰ ਤਿੰਨਾਂ ਲੋਕਾਂ ਦੀ ਸਮਗਰੀ ਨਸ਼ਟ ਹੋ ਸਕਦੀ ਹੈ ਅੱਗ ਸਾੜਨ ਦਾ ਸੁਭਾਅ ਛੱਡ ਕੇ ਸ਼ੀਤਲਾ ਧਾਰਨ ਕਰ ਸਕਦੀ ਹੈ ਪਾਣੀ ਆਪਣਾ ਠੰਡਾ ਸੁਭਾਅ ਤਿਆਗ ਕੇ ਸਾਰ ਨਹਾਰਾ ਸੁਭਾਗ ਗ੍ਰਹਿਣ ਕਰ ਸਕਦਾ ਹੈ ਸੂਰਜ ਠੇਤਲ ਚੰਦਰਮਾ ਤੇਜ ਮਈ ਪ੍ਰਿਥਵੀ ਉਲਟ ਜਾਵੇ ਆਕਾਸ਼ ਵੀ ਆਪਣਾ ਪਹਾੜ ਖਤਮ ਕਰ ਸਕਦਾ ਕਰ ਲਵੇ ਭਾਵ ਆਪਣੀਆਂ ਸੁਭਾਅ ਛੱਡ ਦੇਣ ਪਰ ਮਹਾਤਮਾ ਦਾ ਬਚਨ ਸਦਾ اٹਲ ਰਹੇਗਾ ਕਿ ਨੇ ਕੁਝ ਹੋ ਜਾਣ ਤੇ ਪਰਮਾ ਜਿਹੜਾ ਮਹਾਤਮਾ ਸੰਤ ਤੇ ਉਹਨਾਂ ਦੇ ਬਚਨ ਕਲ ਰਹੇ ਨੇ ਆਪ ਜੀ ਨੇ ਮੈਨੂੰ ਤੋ ਦੁਹਾਗਣ ਸੁਹਾਗਵਤੀ ਆਖਿਆ ਹੈ ਪਰ ਮੇਰਾ ਪਤੀ ਆਪ ਜੀ ਦੇ ਸਾਹਮਣੇ ਮੋਇਆ ਪਿਆ ਹੈ ਮਨ ਕਪਟਨਾ ਕੀ ਜੈ ਮਨ ਕਪਟਨਾ ਕੀ ਜੈ ਮਨ ਕਪਟਨਾ ਕੀਜ ਮਨ ਕਪਟਨਾ ਕੀਜ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਮਨ ਕਪਟਨਾ ਕੀਜ ਮਨ ਕਪਟਨਾ ਕੀਜ ਮਨ ਕਪਟਨਾ ਕੀਜ ਮਨ ਕਪਟਨ ਕੀ ਜੇ ਉਪਰੋਕਤ ਬਹੁਤ ਉੱਚੇ ਬਚਨ ਬਚਨ ਸੁਣ ਕੇ ਭਗਤ ਜੀ ਮਨ ਵਿੱਚ ਵਿਚਾਰਨ ਲੱਗੇ ਕਿ ਮੈਂ ਐਵੇਂ ਬਿਨਾਂ ਸੋਚੇ ਸਮਝੇ ਇਸ ਨੂੰ ਸੁਹਾਗਵਤੀ ਕਿਉਂ ਆਖ ਦਿੱਤਾ ਮੇਰੇ ਪਾਸੋਂ ਇਹ ਬਹੁਤ ਵੱਡੀ ਅਗਿਆਨਤਾ ਹੋਈ ਏ ਮਨ ਬਹੁਤ ਦੁਖੀ ਹੋਇਆ ਇਸ ਭੁੱਲ ਦਾ ਪਛਤਾਵਾ ਕਰਨ ਲੱਗੇ ਐਵੇਂ ਮਨ ਵਿੱਚ ਵਿਚਾਰਾ ਕਰਦੇ ਫਿਰ ਭਗਤ ਜੀ ਪ੍ਰਭੂ ਚਰਨਾ ਵਿੱਚ ਲੀਨ ਹੋ ਗਏ ਪ੍ਰਭੂ ਜੀ ਨੇ ਅੰਤਾਰ ਅੰਤਰਾ ਆਤਮਾ ਵੇਖੇ ਭਗਤ ਨਾਮਦੇਵ ਜੀ ਨੂੰ ਆਖਿਆ ਕਿ ਨਾਮਦੇਵ ਹਰਾਨ ਕਿਉ ਹੁੰਦਾ ਏ ਉਸ ਮਰੇ ਹੋਏ ਪੁਰਸ਼ ਤੋਂ ਨੂੰ ਬਾਹੋਂ ਫੜ ਕੇ ਉਠਾ ਕੇ RAM RAM ਦਾ ਜਾਪ ਕਰਾਉ ਨਾਮਦੇਵ ਜੀ ਭਗਵਾਨ ਜੀ ਦਾ ਹੁਕਮ ਮੰਨ ਕੇ ਉਸ ਨੂੰ ਬਾਹਾਂ ਫੜ ਕੇ ਉਠਾ ਕੇ RAM RAM ਦਾ RAM ਨਾਮ ਚ ਪਾਉਂਦਿਆ ਜਾਪ ਕਰਾਇਆ ਉਹ ਪੁਰਸ਼ ਭਗਤ ਨਾਮਦੇਵ ਜੀ ਦੇ ਪਵਿੱਤਰ ਹੱਥਾਂ ਦੀ ਛੋਹ ਨਾਲ ਇਹ ਜੀਵਨ ਉਹ ਜੀਵਤ ਹੋ ਗਿਆ ਜਰਨਾਤੇ ਠੇ ਪਿਆ ਅਤੇ ਭਗਤ ਨਾਮਦੇਵ ਜੀ ਉਪਮਾ ਕਰਨ ਲਗਾ ਲੋਕਾਂ ਨੇ ਇਸ ਲੋਕਕ ਦ੍ਰਿਸ਼ ਨੂੰ ਵੇਖਿਆ ਤਦ ਲੱਗੇ ਤਦ ਲੱਗੇ ਭਗਤ ਨਾਮਦੇਵ ਜੀ ਦੀ ਜੈ ਜੈਕਾਰਾਂ ਲਾਪੀ ਹਰ ਪਾਸੇ ਭਗਤ ਜੀ ਭਗਤ ਜੀ ਹੁੰਨ ਲਾਪੀ ਸਾਰੇ ਲੋਕ ਨਮਸ਼ਕਾਰਾਂ ਕਰਨ ਲੱਗ ਪਏ ਉਸ ਇਸਤਰੀ ਨੇ ਆਪਣੇ ਗਹਿਣੇ ਲਾ ਕੇ ਨਾਮਦੇਵ ਜੀ ਦੇ ਉੱਪਰੋਂ ਵਾਰ ਕੇ ਗਰੀਬਾਂ ਨੂੰ ਵੰਡੇ ਦਿੱਤੇ ਵੰਡੀ ਜਾਂਦੀ ਏ ਤੇ ਘਰ ਪਹੁੰਚ ਕੇ ਸਮਾਨ ਵੀ ਗਰੀਬ ਲੋੜਾਂ ਨੂੰ ਲਟਾ ਦਿੱਤਾ ਤੋਵੇਂ ਪਤੀ ਪਤਨੀ ਭਗਤ ਨਾਮਦੇਵ ਜੀ ਤੋਂ ਉਪਦੇਸ਼ ਗ੍ਰਹਿਣ ਕੀਤਾ ਤੇ ਭਗਤ ਨਾਮਦੇਵ ਜੀ ਦੇ ਸਿੱਖ ਬਣ ਗਏ ਉਸ ਬ੍ਰਾਹਮਣ ਦਾ ਪਹਿਲਾ ਨਾਮ ਜੈਤਰਾ ਜੈਰਾਤ ਬਦਲ ਕੇ ਜੈਦੇਵ ਰੱਖ ਦਿੱਤਾ ਭਗਤ ਨਾਮਦੇਵ ਜੀ ਨੇ ਅਤੇ ਤੋਂਵੇਂ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨ ਲੱਗ ਪਏ ਇਹ ਤੂੰ ਵੀ ਸਭ ਜੰਜਾਲਾਂ ਤੋਂ ਛੁਟਕਾਰਾ ਪ੍ਰਾਪਤ ਕਰਨ ਲਈ ਪ੍ਰਭੂ ਜੀ ਦੀ ਪ੍ਰੇਮਾ ਭਗਤੀ ਕਰਨੀ ਆਰੰਭ ਕਰ ਦਿੱਤੀ ਪ੍ਰਭੂ ਜੀ ਦੇ ਭਗਤਾਂ ਦੀ ਚਰਨ ਛੋਹ ਪ੍ਰਾਪਤ ਕੀਤੀ ਮਨ ਕਪਟ ਨ ਕੀਜੈ ਮਨ ਕਪਟ ਨ ਕੀਜੈ ਮਨ ਕਪਟ ਅਤੇ ਬਹੁਤ ਡਰਾਉਣਾ ਪਰ ਫਿਰ ਵੀ ਭਗਤ ਨਾਮਦੇਵ ਜੀ ਨੇ ਪਕਾਰ ਉੱਠਣਾ ਆਓ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ ਕਰਮਾਤਮਾ ਨੇ ਫਿਰ ਪਛਾਨ ਲਿਆ ਭਗਤ ਨਾਮਦੇਵ ਜੀ ਕਹਿੰਦੇ ਉਹ ਡਰਾਉਣੀ ਸ਼ਕਲ ਬਣ ਕੇ ਉਹਨੂੰ ਡਰਾਉਣ ਲੱਗ ਪਿਆ ਤੇ ਭਗਤ ਨਾਮਦੇਵ ਜੀ ਕਹਿੰਦੇ ਆਓ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ ਇੱਕ ਕਰ ਬਾਣੀ ਦਾ ਸ਼ਬਦ ਆ ਆ ਕਲੰਦਰ ਕੇਸਵਾ ਕਰ ਅਬਦਾਲੀ ਭੇਸਵਾ ਇਹ ਭਗਤ ਨਾਮਦੇਵ ਜੀ ਨੇ ਕਿਹਾ ਅਤੇ ਬ੍ਰਾਹਮਣ ਰੂਪ ਧਾਰ ਕੇ ਭਗਤ ਜੀ ਦੀ ਪ੍ਰੇਖਿਆ ਲੈਣੀ ਭਗਤ ਨਾਮਦੇਵ ਜੀ ਦੇ ਚਲ ਮਰਨ ਦੀ ਤਿਆਰੀ ਕਰਨੀ ਪਰ ਭਗਵਾਨ ਜੀ ਨੇ ਭਗਤ ਜੀ ਨੂੰ ਬਾਹੋਂ ਫੜ ਕੇ ਉਠਾ ਲੈਣਾ ਅਤੇ ਸ਼ਰਵਾਤੀ ਨਾ ਆਦੀ ਭਗਤ ਨਾਮਦੇਵ ਜੀ ਦੀਆਂ ਜੈਗੀਆਂ ਬੇਅੰਤ ਸਾਖੀਆਂ ਹਨ ਆਪ ਜੀ ਨੂੰ 72 ਵਾਰੀ ਪ੍ਰਭੂ ਪਰਮੇਸ਼ਰ ਦੇ ਦਰਸ਼ਨ ਹੋਏ ਭਗਤ ਨਾਮਦੇਵ ਜੀ ਨੂੰ 72 ਵਾਰੀ ਦਰਸ਼ਨ ਹੋਏ ਆ ਪਰਮੇਸ਼ਰ ਦੇ ਆਪ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਝਾਰਾਂ ਜੀਵਾਂ ਨੂੰ ਭਗਤੀ ਮਾਰਗ ਤੇ ਤਦਵੇ ਪ੍ਰਭੂ ਸਿਮਰਨ ਕਰਦੇ ਹੋਏ ਸਿਮਰਨ ਕਰਦੇ ਹੋਏ 1350 ਈਸਵੀ ਨੂੰ ਪੂ ਪੂਟਾਰ 1350 ਈਸਵੀ ਨੂੰ ਪੂਟਾਰ ਹੋਰ ਵਿਖੇ ਪੰਜ ਭੂਤਕ ਸਰੀਰ ਤਿਆਗ ਕੇ ਪ੍ਰਭੂ ਜੋਤ ਵਿੱਚ ਲੀਨ ਹੋ ਗਏ ਭਗਤ ਨਾਮਦੇਵ ਜੀ ਦੇ ਪੂਰੇ ਪ੍ਰਸੰਗਾਂ ਦਾ ਵਰਨਨ ਉਕਾ ਹੈ ਕੁਝ ਕੋ ਸਾਖੀਆਂ ਪ੍ਰੇਮ ਭਗਤੀ ਦੇ ਸਿਮਰਦੀਆਂ ਦਰਜ ਕੀਤੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 61 ਸ਼ਬਦ ਦਰਜ ਹਨ ਕੁਝ ਜੋਤੀ ਜੋਤ ਸਮਾਉਣ ਦਾ ਸਥਾਨ ਕਮਾਣ ਪਿੰਡ ਕਮਾਣ ਜ਼ਿਲ੍ਹਾ ਗਰਦਾਸਪੁਰ ਇੱਥੇ ਭਗਤ ਨਾਮਦੇਵ ਜੀ ਆਖਰੀ ਸਮਾ ਇਥੇ ਬਤਾਇਆ ਤੇ ਇਥੇ ਜੋਤੀ ਜੋਤ ਸਮਾਈ ਮਨ ਕਪਟ ਨਕੀਜ ਮਨ ਕਪਟ ਨਕੀਜ ਮਨ ਕਪਟ ਨਕੀਜ ਮਨ ਕਪਟ ਨਕੀਜ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟਰੇ ਪਖੰਡੇ ਛੋਟ ਛੋਟ ਰੇ ਪਖੰਡੇ ਮਨ ਕਪਟਨ ਕੀ ਜੈ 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 ਵਾਹਿਗੁਰੂ ਜੀ ਕਾ ਖਾਲਸਾ वाहिगुरू जी फते